ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਦੇ ਦਿਨ ਰਾਏ ਭੋਏ ਦੀ ਤਲਵੰਡੀ, ਇਹ ਰਾਏ ਭੋਏ ਰਾਜਪੂਤ ਰਾਜਾ ਸੀ, ਹਿੰਦੂ ਰਾਜਾ ਸੀ ਰਾਏ ਭੋਏ, ਤੇ ਬਾਅਦ ਵਿੱਚ ਮੁਸਲਮਾਨ ਬਣ ਗਿਆ। ਤੇ ਇਹਦੇ ਨਾਂ ਤੇ ਇਸ ਨਗਰ ਦਾ ਨਾਮ ਸੀ ਤਲਵੰਡੀ। ਤੇ ਇਹਦਾ ਹੀ ਪੁੱਤਰ ਅੱਗੇ ਰਾਏ ਬੁਲਾਰ, ਰਾਏ ਭੋਏ ਦਾ, ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬੜਾ ਸ਼ਰਧਾਲੂ ਸੀ। ਰਾਏ ਬੁਲਾਰ ਭਾਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨਾਲੋਂ ਵੱਡੇ ਸਨ, 29 ਕੁ ਸਾਲ ਦਾ ਫਰਕ ਸੀ, ਪਰ ਫਿਰ ਵੀ ਰਾਏ ਬੁਲਾਰ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਸਮਝਦੇ ਸੀ। ਕਈ ਵਾਰ ਮਹਿਤਾ ਕਾਲੂ ਨੇ ਜਦੋਂ ਰਾਏ ਬੁਲਾਰ ਜੀ ਦੇ ਕੋਲ ਜਾ ਕੇ ਕਹਿਣਾ ਕਿ ਤੁਹਾਡਾ ਸੇਵਕ ਨਾਨਕ, ਉਸ ਵੇਲੇ ਰਾਏ ਬੁਲਾਰ ਜੀ ਨੇ ਕਲਿਆਣ ਦਾਸ ਜੀ ਨੂੰ ਕਹਿਣਾ ਕਿ ਇਹ ਗੱਲ ਮੁੜ ਕੇ ਨਾ ਕਹੀਂ, ਬਾਬਾ ਨਾਨਕ ਮੇਰਾ ਸੇਵਕ ਨਹੀਂ, ਮੈਂ ਬਾਬੇ ਨਾਨਕ ਦਾ ਸੇਵਕ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਸੰਮਤ 1526 ਤੇ ਸੰਨ 1469 ਨੂੰ ਪਿਤਾ ਕਲਿਆਣ ਦਾਸ ਮਹਿਤਾ ਕਾਲੂ ਜੀ, ਮਾਂ ਤ੍ਰਿਪਤਾ ਜੀ ਦੀ ਕੁੱਖ ਨੂੰ ਕੱਤਕ ਦੀ ਪੂਰਨਮਾਸ਼ੀ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਭਾਗ ਲਾਏ, ਉਸ ਜਗ੍ਹਾ ਨੂੰ ਪਵਿੱਤਰ ਕੀਤਾ। ਤੇ ਪਹਿਲੇ ਦਰਸ਼ਨ ਜਿਹੜੇ ਸੀ ਉਹ ਦਾਈ ਦੌਲਤਾਂ ਨੇ ਕੀਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭੈਣ ਬੇਬੇ ਨਾਨਕੀ ਜੀ, ਜੋ ਮਹਾਰਾਜ ਤੋਂ 5 ਸਾਲ ਵੱਡੇ ਸੀ, ਨਾਨਕੇ ਘਰ ਜਨਮ ਹੋਇਆ ਚਾਹਲ ਨਗਰ, ਤੇ ਨਾਮ ਰੱਖਿਆ ਗਿਆ ਨਾਨਕੀ। ਨਾਨੀ ਨੇ ਕਿਹਾ ਨਾਨਕਿਆਂ ਦੀ ਹੈ, ਇਸ ਕਰਕੇ ਇਹਦਾ ਨਾਮ ਨਾਨਕੀ ਹੈ। ਤੇ ਉਸ ਵੇਲੇ ਦਾਈ ਦੌਲਤਾਂ ਪਿਤਾ ਕਲਿਆਣ ਦਾਸ ਮਹਿਤਾ ਕਾਲੂ ਜੀ ਨੂੰ ਕਿਹਾ ਕਰੇ ਕਿ ਕਲਿਆਣ ਦਾਸ ਜੀ, ਜਦੋਂ ਤੁਹਾਡੇ ਘਰ ਪੁੱਤਰ ਹੋਇਆ ਨਾ, ਮੈਂ ਤੇਰੇ ਤੋਂ ਬੜੀ ਦੌਲਤ ਲੈਣੀ ਹੈ, ਬੜੀ ਮਾਇਆ ਲੈਣੀ ਹੈ, ਬਹੁਤ ਸਾਰਾ ਧਨ ਲੈਣਾ ਆ।
ਤੇ ਪਿਤਾ ਜੀ ਕਿਹਾ ਕਰਨ ਕਿ ਦੌਲਤਾਂ, ਮੂੰਹ ਮੰਗਿਆ ਇਨਾਮ ਤੈਨੂੰ ਦੇਵਾਂਗਾ, ਜੋ ਚਾਹੇਂਗੀ ਉਹ ਧਨ ਤੈਨੂੰ ਦੇਵਾਂਗਾ, ਜੋ ਵੀ ਤੇਰੇ ਮਨ ਦੀ ਇੱਛਾ ਹੋਵੇਗੀ, ਜੇ ਪਰਮਾਤਮਾ ਪਰਮੇਸ਼ਰ ਮੈਨੂੰ ਪੁੱਤਰ ਦੀ ਦਾਤ ਬਖਸ਼ੇ। ਸਮਾਂ ਆਇਆ, ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਅੱਜ ਦਾਈ ਦੌਲਤਾਂ ਬੜੀ ਹੈਰਾਨ ਹੋਈ ਹੈ, ਕਿਉਂਕਿ ਬੱਚਾ ਜਦੋਂ ਜਨਮ ਲੈਂਦਾ ਤੇ ਰੋਂਦਾ ਆ, ਨਾ ਰੋਵੇ ਤੇ ਉਸ ਨੂੰ ਰਵਾਇਆ ਜਾਂਦਾ। ਕਹਿੰਦੇ ਅੱਜ ਗੁਰੂ ਨਾਨਕ ਸਾਹਿਬ ਜੀ ਧਰਤੀ ਤੇ ਆਏ ਆ ਤੇ ਮਹਾਰਾਜ ਰੋਏ ਨਹੀਂ, ਮੁਸਕਰਾਏ ਨੇ, ਦਾਈ ਵੱਲ ਅੱਖਾਂ ਖੋਲ ਕੇ ਵੇਖਿਆ। ਤੇ ਦਾਈ ਦੌਲਤਾਂ ਦੀਆਂ ਜਦੋਂ ਮਹਾਰਾਜ ਦੇ ਦਰਸ਼ਨ ਕੀਤੇ ਆ ਨਾ, ਉਹਦੀਆਂ ਸਾਰੀਆਂ ਭੁੱਖਾਂ ਜਿਹੜੀਆਂ ਖਤਮ ਹੋ ਗਈਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਬੜੀ ਹੈਰਾਨ ਹੋਈ ਹੈ ਕਿ ਮੇਰੇ ਹੱਥਾਂ ਦੇ ਵਿੱਚ ਹਜ਼ਾਰਾਂ ਬੱਚਿਆਂ ਨੇ ਜਨਮ ਲਿਆ ਆ, ਅੱਜ ਤੱਕ ਇਹੋ ਜਿਹਾ ਆਨੰਦ, ਇਹੋ ਜਿਹਾ ਸਕੂਨ ਨਹੀਂ ਮਿਲਿਆ ਜਿਹੜਾ ਇਸ ਬਾਬੇ ਨਾਨਕ ਨੇ ਇਸ ਬੱਚੇ ਦੇ ਜਨਮ ਸਮੇਂ ਮੈਨੂੰ ਮਿਲਿਆ। ਮੈਂ ਨਿਹਾਲ ਹੋ ਗਈ ਆ। ਮੈਂ ਤੇ ਸੋਚਿਆ ਸੀ ਕਿ ਮੈਂ ਕਾਲੂ ਜੀ ਦੇ ਕੋਲੋਂ ਬਹੁਤ ਸਾਰੀਆਂ ਦੌਲਤਾਂ ਲੈਣੀਆਂ ਨੇ, ਪੈਸੇ ਲੈਣੇ ਨੇ, ਪਰ ਇਸ ਬਾਲਕ ਨੇ ਤੇ ਮੇਰੇ ਅੰਦਰ ਦੀ ਭੁੱਖ ਹੀ ਖਤਮ ਕਰ ਦਿੱਤੀ ਹੈ। ਜਦੋਂ ਦਾਈ ਦੌਲਤਾਂ ਬਾਹਰ ਗਈ ਹੈ, ਅੱਖਾਂ 'ਚ ਪਿਆਰ ਦੇ ਹੰਝੂ ਨੇ, ਪਿਤਾ ਜੀ ਨੂੰ ਕਹਿਣ ਲੱਗੀ, ਕਲਿਆਣ ਦਾਸ ਜੀ ਮੁਬਾਰਕਾਂ ਹੋਣ, ਤੁਹਾਡੇ ਘਰ ਪੁੱਤਰ ਹੋਇਆ, ਵਧਾਈ ਦਿੱਤੀ ਹੈ। ਮੁੜ ਕੇ ਚੁੱਪ ਕਰ ਗਈ, ਬੋਲਿਆ ਨਹੀਂ ਗਿਆ। ਪਿਤਾ ਕਲਿਆਣ ਦਾਸ ਜੀ ਕਹਿੰਦੇ, ਬਾਲ ਕਿਹਦੇ ਵਰਗਾ ਆਇਆ, ਕਿਹੋ ਜਿਹਾ ਆਇਆ? ਬੋਲਦੀ ਨਹੀਂ, ਅੱਖਾਂ 'ਚ ਹੰਝੂ ਨੇ ਗੱਚ ਭਰ ਆਇਆ। ਪਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਦੌਲਤਾਂ ਕੀ ਹੋਇਆ, ਦੱਸ ਬੱਚਾ ਠੀਕ ਠਾਕ ਹੈ? ਕਿੰਨੀ ਦੌਲਤ ਚਾਹੀਦੀ ਹੈ, ਕਿੰਨੇ ਪੈਸੇ ਚਾਹੀਦੇ ਨੇ ਦੱਸ। ਦਾਈ ਦੌਲਤਾਂ ਚੁੱਪ ਹੈ। ਕੁਝ ਸਮੇਂ ਬਾਅਦ ਫਿਰ ਬੋਲੀ, ਹੱਥ ਜੋੜੇ ਨੇ, ਕਲਿਆਣ ਦਾਸ ਅੱਜ ਮੈਨੂੰ ਕੁਝ ਨਹੀਂ ਚਾਹੀਦਾ, ਮੇਰੀਆਂ ਝੋਲੀਆਂ ਭਰ ਗਈਆਂ, ਮੇਰੀਆਂ ਸਾਰੀਆਂ ਭੁੱਖਾਂ ਮਿਟ ਗਈਆਂ ਨੇ। ਤੇਰੇ ਘਰ ਜਿਹੜਾ ਪੁੱਤਰ ਹੋਇਆ ਨਾ, ਕੋਈ ਆਮ ਬੱਚਾ ਨਹੀਂ, ਇਹ ਕੋਈ ਰੱਬੀ ਨੂਰ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਦੇ ਦਰਸ਼ਨ ਕਰਨ ਦੇ ਨਾਲ ਹੀ ਮੇਰੇ ਕਪਾਟ ਖੁੱਲ ਗਿਆ, ਮੇਰੇ ਅੰਦਰ ਦੀਆਂ ਭੁੱਖਾਂ ਦੂਰ ਹੋ ਗਈਆਂ ਨੇ। ਜਿਸ ਕਮਰੇ ਦੇ ਵਿੱਚ ਬਾਲਕ ਦਾ ਜਨਮ ਹੋਇਆ, ਉਸ ਸਮੇਂ ਅੰਦਰ ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਿਤਾ ਜੀ ਕਹਿਣ ਲੱਗੇ ਕਿ ਨਹੀਂ ਦੌਲਤਾ, ਤੂੰ ਦੱਸ ਕੀ ਚਾਹੀਦਾ ਹੈ? ਨੌਕਰ ਨੂੰ ਭੇਜਿਆ ਕਿ ਜਾਓ ਥਾਲੀ ਮੋਹਰਾਂ ਦੀ ਭਰ ਕੇ ਲਿਆਓ, ਪਰ ਦੌਲਤਾ ਨੇ ਇਨਕਾਰ ਕਰ ਦਿੱਤਾ ਕਿ ਅੱਜ ਮੈਂ ਕੁਝ ਨਹੀਂ ਲੈਣਾ, ਜੋ ਕੁਝ ਮੈਨੂੰ ਮਿਲ ਗਿਆ ਨਾ, ਮੈਂ ਰੱਜ ਗਈ ਅੱਜ, ਜ਼ਿੰਦਗੀ ਭਰ ਦੀ ਮਿਹਨਤ ਮੈਨੂੰ ਮਿਲ ਗਈ ਆ, ਮੈਂ ਬੜੀ ਪ੍ਰਸੰਨ ਹਾਂ, ਬੜੀ ਖੁਸ਼ ਹਾਂ। ਸੋ ਦੌਲਤਾਂ ਨੂੰ ਮਹਾਰਾਜ ਨੇ ਜਨਮ ਸਮੇਂ ਹੀ ਇੰਨੀਆਂ ਬਖਸ਼ਿਸ਼ਾਂ ਕਰ ਦਿੱਤੀਆਂ, ਕਿਉਂਕਿ ਉਹ ਕੋਈ ਆਮ ਨਹੀਂ ਸੀ, ਉਹ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਆਪ ਉਸ ਮਾਲਕ ਅਕਾਲ ਪੁਰਖ ਧਰਤੀ ਤੇ ਆਏ, ਸ੍ਰਿਸ਼ਟੀ ਤੇ ਆਏ।